ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਭੈਣਾਂ ਨੂੰ। ਇਹ ਆਪਣੇ ਹੁਣ ਬਾਈ ਤਰੀਕ ਨੂੰ ਤਿੰਨ ਮਹੀਨਿਆਂ ਦੇ ਹੋ ਜਾਣਗੇ ਬੱਚੇ। ਇਹ ਆਪਾਂ ਲੈ ਕੇ ਗਏ ਸੀ ਵੀਰੇ Grewal Poultry king ਪਿੰਡ ਹੇੜੀਕੇ ਸੰਦੀਪ ਵੀਰੇ ਤੋਂ। ਵੀਰੇ ਨੇ ਅਤੇ ਦੀਦੀ ਨੇ ਆਪਣੀ ਬਹੁਤ ਸਪੋਰਟ ਕੀਤੀ ਹੈ, ਕਿਉਂਕਿ ਮੇਰਾ ਜਿਹੜਾ ਕੰਮ ਸੀਗਾ, ਮੈਂ ਚਾਹੁੰਦੀ ਸੀ ਵੀ ਮੈਂ ਕੋਈ ਬਿਜ਼ਨਸ ਕਰਾਂ ਹੈ ਨਾ, ਛੋਟੇ ਲੈਵਲ ਤੋਂ ਸਟਾਰਟ ਕਰਨਾ ਚਾਹੁੰਦੀ ਸੀ, ਕਿਉਂਕਿ ਮੈਂ ਕਦੇ ਇੱਦਾਂ ਦਾ ਕੁਛ ਵੀ ਐਕਸਪੀਰੀਅੰਸ ਕੀਤਾ ਨਹੀਂ ਸੀਗਾ। ਅਤੇ ਚਲੋ ਮੈਨੂੰ ਵੀਰੇ ਨੇ, ਮੈਂ ਪੰਜ ਸੌ ਬੱਚਾ ਲੈਣਾ ਚਾਹੁੰਦੀ ਸੀ ਅਤੇ ਵੀਰੇ ਨੇ ਮੈਨੂੰ ਸੌ ਦੀ ਸਲਾਹ ਦਿੱਤੀ ਵੀ ਤੁਹਾਡਾ ਫਸਟ ਟਾਈਮ ਹੈ, ਤੁਸੀਂ ਸੌ ਚੂਚਾ ਹੀ ਲਓ। ਟਾਈਮ ਟੂ ਟਾਈਮ ਜਦੋਂ ਵੀ ਆਪਾਂ ਨੇ ਵੀਰੇ ਤੋਂ ਕੁਛ ਪੁੱਛਿਆ, ਦੀਦੀ ਤੋਂ, ਸਾਰਾ ਕੁਛ ਉਹਨਾਂ ਨੇ ਆਪਾਂ ਨੂੰ ਸਹੀ ਦੱਸਿਆ, ਸਹੀ ਦਵਾਈ ਵੀ ਦੱਸੀ, ਸਾਰਾ ਕੁਛ। ਅਤੇ ਬਰੀਡ ਵੀ ਆਪਾਂ ਨੂੰ ਬਹੁਤ ਸੋਹਣੀ ਮਿਲੀ ਹੈ। ਆ ਵਿੱਚ ਵਿੱਚ ਤਾਂ ਹੁਣ ਆਪਣੇ ਦੋ ਦੋ ਕਿੱਲੋ ਦਾ ਮੁਰਗਾ ਵੀ ਹੋਇਆ ਪਿਆ ਹੈਗਾ। ਬਹੁਤ ਸੋਹਣੀ ਗਰੋਥ ਹੈ। ਵੀਰੇ ਦਾ ਸਪੋਰਟ ਕਰੋ ਸਾਰੇ ਜਣੇ। ਆਪਣੇ ਸੌ ਬੱਚੇ ਦੇ ਵਿੱਚੋਂ ਸਿਰਫ ਤਿੰਨ ਬੱਚੇ ਹੀ ਲੋਸ ਹੋਏ ਸੀ, ਬਾਕੀ ਸਾਰੇ ਪੂਰੇ ਐਕਟਿਵ ਨੇਗੇ, ਪੂਰੇ ਤੰਦਰੁਸਤ ਆ ਸਾਰੇ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਹਾਂਜੀ, Grewal poultry king YouTube channel, Grewal poultry king Insta ਦਾ ਚੈਨਲ, ਇਹਨਾਂ ਤੇ ਸਵਾਗਤ ਹੈ ਜੀ ਤੁਹਾਡਾ। ਦੇਸੀ ਚੂਚਾ ਜਿੰਨੀ ਵੀ ਲੋੜ ਹੈ ਤੁਸੀਂ ਲੈ ਸਕਦੇ ਹੋ। ਵੱਡਾ ਚੂਚਾ ਜੀ ਬਹੁਤ, ਅਤੇ ਵੱਡਾ ਚੂਚਾ ਤੁਹਾਨੂੰ ਚਾਹੀਦਾ ਤਾਂ ਇਹ ਮਿਲ ਜੂਗਾ। ਆਂਡੇ ਤੇ ਸਹੀ ਟਾਈਮ ਤੇ ਆਊਗਾ ਜੀ, ਉਡਾਰੀਆਂ ਮਾਰਦਾ ਚੂਚਾ ਜਿੰਨੀ ਵੀ ਲੋੜ ਹੈ, ਬਹੁਤ ਹੀ ਵਧੀਆ ਸਾਰੀ ਵੈਕਸੀਨ ਕੀਤੀ ਹੋਈ ਹੈ। ਪਿੰਡ ਹੇੜੀਕੇ, ਜ਼ਿਲ੍ਹਾ ਸੰਗਰੂਰ, ਧੂਰੀ ਤਹਿਸੀਲ ਦੇ ਵਿੱਚ। ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਮੇਰਾ ਫੋਨ ਨੰਬਰ ਹੈ ਜੀ, ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ। ਜਿੰਨਾ ਵੀਰਾਂ ਨੇ ਲੈਣਾ ਬੁਕਿੰਗ ਕਰਾ ਲਓ ਜਾਂ ਸਿੱਧੇ ਆ ਕੇ ਅੱਜ ਤੇ ਕੱਲ੍ਹ 'ਚ ਲਿਜਾ ਸਕਦੇ ਹੋ। ਵੱਡਾ ਦੇਸੀ ਚੂਚਾ ਸੌ ਲੈਣਾ, ਦੋ ਸੌ ਲੈਣਾ, ਪੰਜ ਸੌ ਲੈਣਾ, ਹਜ਼ਾਰ ਲੈਣਾ, ਜਿੰਨਾ ਵੀ ਚਾਹੀਦਾ ਤੁਹਾਨੂੰ ਮਿਲ ਜੂਗਾ। ਭਾਰੀ ਗਿਣਤੀ ਦੇ ਵਿੱਚ ਚੂਚਾ ਸਾਡੇ ਕੋਲੇ ਤਿਆਰ ਹੈ। Pure breed R I R ਤੇ ਬਲੈਕ ਐਸਟਰਾਲੋਪ।